ਹਾਏ, ਆ ਕੀ ਜਲੂਸ ਕੱਢ ਰੱਖਿਆ ਆ, ਮਰਵਾਉਗੀ ਮੇਰੇ ਮੁੰਡੇ ਨੂੰ। ਇਹ ਨਹੀਂ ਸੁਧਰਦੀ ਬਹੂ ਜੀ।
ਛੱਡ ਦੇ, ਛੱਡ ਛੱਡ ਬਸ, ਤੂੰ ਨਹੀਂ ਆਪਦੇ ਭਰਾ ਨਹੀਂ ਛੱਡ ਦੇ, ਮੈਂ ਤੈਨੂੰ ਕੇਰਾ ਕਹਤਾ, ਛੱਡ ਛੱਡ ਦੇ।
ਉਹ ਮਰ ਜੂਗਾ ਇਹ, ਪੱਲੇ ਪੈ ਜੂ ਆਪਣੇ ਦੋਨਾਂ ਦੇ।
ਇਹਦੇ ਮਾਰ, ਇਹਦੇ ਮਾਰਾ ਨਾ ਯਾਰ ਭੈਣ ਖਾਂਸੀ ਦੇ ਉਹੀ ਚਬਲਾ ਰੱਖੀ ਆ ਇਹ।
ਉਹ ਦੇ ਲੈਣ ਦੇ ਥੋੜੇ ਬਹੁਤ। ਉਹ ਤੂੰ ਟਿਕ ਜਾ ਓਏ। ਕੀ ਕਰਾਂ ਹੁਣ ਮੈਂ? ਤੇਰੇ ਪਿੱਛੋਂ ਵੀ ਮੈਨੂੰ ਗਾਲਾਂ ਕੱਢਦੀ ਹੈਗੀ।
ਤੇਰੀ ਜ਼ਮੀਨ ਮਰੀ ਹੋਈ ਚੂੜੀਆਂ ਵਾਲਾ।
ਮੇਰੀ ਜ਼ਮੀਰ ਕਾਹਨੂੰ ਮਰੀ ਹੋਈ ਹੈਗੀ?
ਨਾ ਤੀਵੀਂ ਨਹੀਂ ਸਮਝਦੀ, ਚਾਲ ਮਾਰ ਦਿਖਾ ਦੇ, ਤੀਵੀਂ ਨਹੀਂ ਸਮਝਦੀ ਤੇਰੇ।
ਤੂੰ ਬੇਇੱਜ਼ਤੀ ਕਰਾਉਣਾ ਥਾਂ ਥਾਂ ਮੇਰੀ। ਰੋਟੀਆਂ ਕੌਣ ਪਕਾ ਕੇ ਦਊਗਾ ਚਾਰ ਉਹਦੇ ਮਾਰੇ ਦਾ ਫੇਰ?
ਆਪੇ ਪਕਾ ਲੂੰ।
ਉਹਦਾ ਹੱਥ ਨੂੰ ਵੀਹ ਰੋਟੀਆਂ ਭਾਲ ਦਾਂਗਾ।
ਨਾ ਯਾਰ,
ਵਗ ਜਾ ਇੱਥੇ।
ਅੱਛਾ, ਤੇਰੀ ਜੀਭ ਬਥੇਰੀ ਚੱਲਦੀ ਆ ਮੇਰੇ ਤੇ ਤਾਂ। ਉਹ ਤੇਰਾ ਮੁੰਡਾ ਨਕੰਮਾ ਲੋਕਾਂ ਦੇ ਚੋਰੀਆਂ ਕਰਨ ਗਿੱਜ ਗਿਆ।
ਹੁਣ ਕਿਹਦੀ ਚੋਰੀ ਕਰ ਲਿਆ ਉਹ?
ਪਤਾ ਨਹੀਂ ਕਿਹਦੀਆਂ ਤਾਰਾਂ ਵੱਢ ਲਿਆ ਆ ਰਾਤ, ਆਲੰਗ ਥਾਣੇ 'ਚ ਗਿਆ ਹੋਇਆ।
ਚੱਲ ਹੁਣ ਤੂੰ ਵੀ ਹੌਲੀ ਬੋਲਾ, ਸਾਰੇ ਪਿੰਡ ਨੂੰ ਸੁਣਾਏਗੀ।
ਪੈਸੇ ਦੇ,
ਬੇਬੇ, ਆ ਕਰਤੂਤ ਸੁਣ ਲਾ ਉਹਦੇ ਮੁੰਡੇ ਦੀ।
ਪਤੀ ਆ ਸਾਰੇ ਪਿੰਡ 'ਚ।
ਕੀ
ਪੈਸੇ ਦੇ।
ਰਾਤ ਜੋਗਿੰਦਰ ਕੇ ਤਾਰਾਂ ਵੱਢ ਲਿਆ ਮੋਟਰ ਤੋਂ। ਬੈਠ ਤੇ ਓਏ।
ਅੰਮੀ, ਤੈਨੂੰ ਮੈਂ ਲੱਗਦਾ ਹੈ
ਸਮਝ ਜਾ ਪੁੱਤ, ਮੈਂ ਤਾਂ ਆਪ ਬਿਮਾਰ ਪਈ ਆਂ, ਮੈਨੂੰ ਕੌਣ ਦੇਖੂਗਾ?
ਖੜੀ ਹੋ, ਬੈਠੀ ਹੋ, ਉਠਾ ਦੇ ਮਾੜਾ ਯਾਰ।
ਮੈਥੋਂ ਬੈਠਿਆ ਨਹੀਂ ਜਾਂਦਾ।
ਲੈ ਫੜ ਲੈਣਾ ਬੇਬੇ ਤੈਨੂੰ।
ਜੇ ਤੂੰ ਮਾਂ ਦਾ ਨੀ ਖਿਆਲ ਰੱਖ ਸਕਦਾ, ਤੀਵੀਂ ਥੱਲੇ ਲੱਗਣ ਵਾਲਾ ਤੂੰ।
ਆਹ ਦੇਖ ਲੈ ਬੇਬੇ ਕਿਵੇਂ ਬੋਲਦਾਗਾ।
ਸ਼ਰਮ ਨਾ ਮਰ ਜਾ।
ਇਹਨੂੰ ਕੀ ਹੋਸ਼ ਹੈ, ਤਾਂ ਨਸ਼ੇ 'ਚ ਟੁੰਨ ਹੋਇਆ ਫਿਰਦਾ ਗਾ।
ਜਿਹੜਾ
ਹੁਣ ਮੈਂ ਕੀ ਕਹਾਂ ਇਹਨੂੰ?
ਨਸ਼ੇ ਕਰਲੇ ਥੋੜੇ ਸੀ, ਹੁਣ ਚੋਰੀਆਂ ਵੀ ਕਰਨ ਲੱਗ ਗਿਆ।
ਮਾਰਿਆ
ਸਾਰੇ ਪਿੰਡ 'ਚ ਥੂ ਥੂ ਕਰਾ ਰੱਖੀ ਆ ਮੇਰੀ ਇਹਨੇ।
ਮੈਂ ਮੈਂ ਉਹੀ ਕਹੀ ਜਾਂਦਾ, ਮੈਨੂੰ ਪੈਸੇ ਦੇ ਦੇ ਤੂੰ, ਮੈਂ ਦਵਾਈ ਲਿਆਉਣੀ ਆ, ਸਿਰ ਦੁਖੀ।
ਦੇ ਦੇ ਪੁੱਤ, ਸੌ ਰੁਪਈਆ, ਪੰਜਾਹ ਰੁਪਏ ਦੇ ਦੇ ਇਹਨੂੰ ਸਾਰੇ।
ਉਹ ਬਟੂਆ ਲੈ ਕੇ ਖੋ ਕੇ ਮੈਂ ਦੇਣ ਲੱਗਿਆ ਸੀ ਉਹਨੂੰ।
ਇਹ ਤੀਵੀਂ ਥੱਲੇ ਲੱਗਿਆ ਹੋਇਆ। ਮੈਂ ਆਪਣਾ ਪਿਓ ਦੇ ਨੂੰ ਕਿੰਨਾ ਕੁੱਟਦਾ ਹੁੰਦਾ ਸੀ, ਇਹ ਤੀਵੀਂ ਥੱਲੇ ਲੱਗਿਆ ਹੋਇਆ, ਕੁਛ ਨਹੀਂ ਕਰ ਸਕਦਾ।
ਉਹ ਜੇ ਉਹਨੂੰ ਕੁਛ ਕਵਾਂਗੇ, ਰੋਟੀਆਂ ਕੌਣ ਪਕਾ ਕੇ ਦਊ ਆਪਾਂ ਨੂੰ?
ਪੁੱਤ, ਮੈਂ ਤਾਂ ਜ਼ਿੰਦਗੀ ਕੱਢ ਲਈ, ਹੁਣ ਹੁਣ ਤੁਸੀਂ ਵੀ ਆਪਦੀ ਜ਼ਿੰਦਗੀ ਕੱਢਣੀ ਆ। ਕੌਣ ਪੁੱਛੂ ਜੇ ਮੈਂ ਮਰ ਗਈ? ਤੈਨੂੰ ਕੌਣ ਪੁੱਛੂਗਾ? ਹੈ ਤੇਰਾ ਵੱਡਾ ਭਾਈ ਤੇਰਾ ਖਿਆਲ ਰੱਖਦਾ, ਮਾੜਾ ਸੋਚ ਲਿਆ ਕਰ, ਘੱਟ ਕਰਿਆ ਕਰ ਨਸ਼ੇ।
ਇਹ ਭੈਣ ਦਾ ਯਾਰ ਬੇਗਾਰ।
ਜਾ ਐਂ ਕਰ, ਤੂੰ ਤੋਂ ਸਮਾਨ ਲੈ ਕੇ ਆ, ਮੇਰਾ ਵੱਡਾ ਭਾਈ ਪੈਸੇ ਦੇ ਦੂਗਾ ਆਪੇ।
ਮੈਂ ਨਹੀਂ ਜਾਂਦਾ।
ਆਪੇ ਦੇਊਂ ਪੈਸੇ ਮੈਂ, ਜਾ ਲਿਆ ਸਮਾਨ, ਜਾ ਖਾ ਲਾ ਖੇ ਜਿਹੜੀ ਖਾਣੀ ਹੈ ਜਾ ਕੇ।
ਪੈਸੇ ਯਾਰ
ਇੱਕ ਆ ਗੱਲ ਹੈ।
ਬੀਬੀ ਜੀ, ਠੀਕ ਹੋ?
ਹਾਂ ਪੁੱਤ, ਠੀਕ ਆ।
ਖੜੇ ਪੀੜੀ ਚੱਕ ਲਈਏ।
ਪੀੜੀ ਚੱਕਦਾ ਦੇਖ ਕੀ।
ਕਿ- ਕਿਵੇਂ ਰ- ਰ- ਰੌਲਾ ਜਿਹਾ ਪਈ ਜਾਂਦਾ ਸੀ ਅੰਦਰ?
ਤੂੰ ਸਾਲਾ ਸਵਾਦ ਲੈਣਾ।
ਉਹ ਸ- ਸ- ਸਵਾਦ ਵਾਲੀ ਕਿਹੜੀ ਗੱਲ ਆ ਯਾਰ ਇਹ 'ਚ?
ਨਾ ਪੁੱਤ, ਐ ਕਿਉਂ ਮਾਰਦਾ ਆਪਣੇ ਸੀਰੀ ਦੇ?
ਏ
ਇਹੀ ਤਾਂ ਸਾਮੀ ਬੈਠਾ ਸਾਰੇ ਘਰ ਨੂੰ।
ਪ- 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 ਪੈਸੇ ਤਾਂ ਵੀ ਨਹੀਂ ਦਿੰਦੇ। ਜੇ ਜੇ ਜਰਦੇ ਦੀ ਪੂੜੀ ਲਿਆਉਣੀ ਸੀ, ਉਹ ਵੀ ਦਸ ਰੁਪਏ ਨਹੀਂ ਦਿੱਤੇ।
ਓਏ, ਇਹ ਤਾਂ ਤੀਵੀਂ ਥੱਲੇ ਲੱਗਿਆ ਹੋਇਆ, ਤੀਵੀਂ ਦਾ ਜਾਲ।
ਚ- ਚ- ਚੱਲ ਐਂ ਦਾ ਕਾਹਨੂੰ ਕਹਿਣਾ, ਸਰਦਾਰ ਆਪਣਾ।
ਉਹ ਤੂੰ ਚੁੱਪ ਕਰ ਜਾ, ਮੇਰੇ ਤੋਂ ਲਫੜੇ ਨਾ ਖਾ ਲਈ।
ਸਰਦਾਰ, ਇਹ ਤੀਵੀਂ ਥੱਲੇ ਲੱਗਿਆ ਹੋਇਆ।
ਤੂੰ ਪ- ਪਤਾ ਮੈਨੂੰ ਭਾਈ ਆ ਤੂੰ ਮੇਰਾ।
ਆਪਾਂ
ਤੂੰ ਵੀ ਨਾਲ ਆਏ ਦੇ, ਇਕੱਠੇ ਨਸ਼ੇ ਕਰਦੇ ਆ ਦੋਨੇ।
ਅ, ਨ- ਨਾਲ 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 ਨਹੀਂ ਕਹਿਣਾ, ਠੀਕ ਹੈ ਨਾ?
ਨਾਲ ਕਿਉਂ ਨਹੀਂ ਰਹਿਣਾ? ਦੇਖਿਆ ਤੈਨੂੰ ਵੀ ਨਾਲ ਇਹਦੇ।
ਬ- ਬੀਬੀ ਜੀ, ਦੇਖ ਲਓ ਕਿਵੇਂ ਬ- ਬ- ਬੋਲਦਾ ਤੁਹਾਡਾ ਮੁੰਡਾ।
ਦੋਨੇ ਮਾਤਾ ਇਕੱਠੇ ਨਸ਼ੇ ਕਰਦੇ ਆ ਇਹ।
ਮੇਰੀ ਗੱਲ।
ਕੋਈ ਨਾ, ਇਹਨੂੰ ਤਾਂ ਦੇ ਦਿਆ ਕਰ ਆਪਣੇ ਸੀਰੀ ਨੂੰ ਤਾਂ ਸੌ ਪੰਜਾਹ ਰੁਪਏ, ਚੱਲ ਬੀੜੀਆਂ ਪੀਂਦਾ, ਜਰਦਾ ਹੀ ਖਾਂਦਾ।
ਹੂੰ ਹੂੰ ਮੈਂ ਤਾਂ ਕੁਛ ਲੱਗਦਾ ਨਹੀਂ ਤੁਹਾਡਾ।
ਬ ਬ- ਬੀ ਬ- ਬੀੜੀ ਨਹੀਂ ਪੀਂਦਾ, ਹਾਂ, ਜਰਦਾ
ਸੀ ਸੀਰੀ ਆ।
ਤੂੰ ਤਾਂ ਨਸ਼ੇ ਵੱਡੇ ਕਰਦਾ, ਤੂੰ ਤਾਂ ਰਹਿਣ ਦਿਆ ਕਰ।
ਲੈਂਦਾ।
ਇਹ ਤਾਂ ਰੂੜੀਆਂ ਤੋਂ ਚੱਕਿਆ ਮੈਨੂੰ ਤਾਂ ਹਨਾ, ਇਹ ਲੱਗਦਾ ਤੁਹਾਡੇ।
ਜਿਹੜੇ ਪੈਸੇ ਉਹਨੂੰ ਦਿੰਦਾ, ਖੋ ਕੇ ਲੈ ਜਾਂਦਾ ਸਾਰੇ ਉਦੋਂ।
ਤੂੰ ਨਹੀਂ ਸਮਝਦਾ।
ਇ- ਇ- ਇੱਕ ਮੇਰੀ ਗੱਲ ਸੁਣ, ਮੈਂ ਤੇਰੇ ਸੀਰੀਆਂ, ਮੈਂ ਤੇਰਾ ਸਰਦਾਰ ਵਰਗਾ ਤੂੰ ਮੇਰਾ। ਜੇ ਜੇ- ਜਿਹੜੀ ਤੇਰੀ ਘਰ ਵਾਲੀ ਆ, ਉਹ ਰੀਲਾਂ ਹੀ ਬਣਾਉਂਦੀ ਆ, ਮੇਰੇ ਲਵੇ ਆਉਂਦੀ ਆ ਸ- ਸਾਰੀਆਂ।
ਗੱਲ ਸੁਣ ਲਾ, ਮੇਰੀ ਘਰ ਵਾਲੀ ਨੂੰ ਕੁਛ ਨਾ ਬੋਲੀ, ਠੀਕ ਆ ਨਾ?
ਅ- ਅ- ਮੈਂ ਹੁਣੀ ਦਿਖਾ ਦਿੰਦਾ ਤੈਨੂੰ।
ਜੀ ਉਹ ਨਾ ਮੈਂ ਪਰਸ ਲਾਣਾ ਵਾਲਾ ਆ ਰਹੇਗਾ ਬਾਹਰ, ਪੰਜ ਸੌ ਰੁਪਇਆ ਦਿਓ, ਮੈਂ ਉਹ ਮੰਗਵਾਈ ਸੀ ਜੀਨ।
ਆ ਆ- ਆ ਦੇਖ ਲੈ।
ਬਟੂਆ ਤਾਂ ਤੂੰ ਲੈ ਗਈ, ਹੁਣ ਤੇਰੇ ਕੋਲ ਬਟੂਆ ਕਿੱਥੋਂ ਆਊਗਾ? ਹੁਣ ਤੇਰੇ ਕੋਲ ਪੈਸੇ ਕਿੱਥੋਂ ਆਉਣਗੇ?
ਉਹ ਦੇ ਗਈ ਸੀ ਬਟੂਆ ਮੈਨੂੰ, ਉਹ
ਪ- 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 ਪ-
ਇਹ ਬਟੂਆ
ਫੜਾ ਗਈ ਸੀਗੀ।
ਪੈਸੇ ਦਿੰਦਾ ਹੁਣ ਇਹ, ਦੇਖ ਲੈ, ਉਹ ਦੇ ਦੇ।
ਫੜਾਈ। ਇੱਧਰ ਫੜਾ ਓਏ, ਦੇ।
ਉਹ ਤੂੰ ਛੱਡ ਓਏ,
ਨਹੀਂ ਦੇ ਮੈਂ ਦੇਖ ਲੈ ਜੀਨਾ ਮੇਰੇ ਪੈਸੇ ਹੈਗੇ ਨੇ ਤੇਰੇ ਕੋਲੇ।
ਵੇ ਤੁਸੀਂ ਨਾ ਲੜ ਪਿਓ।
ਉਹ
ਆ ਲੈ ਲੈ ਜਾ।
ਇੱਧਰ ਫੜਾ, ਇੱਧਰ ਪੈਸੇ ਫੜਾ।
ਉਹ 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 ਦਿੱਤੇ ਓਏ, ਉਹ ਦਿੱਤੇ। ਉਹ ਬਹਿ ਜਾ ਯਾਰ, ਕਾਹਨੂੰ ਕਾਹਨੂੰ ਤੇਰੀ ਜਲ- ਜਲੂਸ ਕੱਢਿਆ, ਗਵਾਂਢੀ ਦੇਖਦੇ ਆ।
ਪੈਸੇ ਨਹੀਂ ਦਿੰਦੇ, ਹਾਂਜੀ
ਬਹਿ ਜਾ, ਬਹਿ ਜਾ।
ਤੂੰ ਪੈਸੇ ਕਰਨੇ ਕੀ ਹੈਗੇ?
ਦੇਖਦੇ ਆ। ਮੈਂ ਦਵਾਈ
ਓਏ ਬਹਿ ਜਾ ਯਾਰ।
ਡਾਕਟਰ ਕੋਲ ਜਾ ਕੇ ਮੇਰਾ ਨਾਮ ਲੈ ਦੀ,
ਦੇ ਦੇ ਪੁੱਤ ਇਹਨੂੰ ਸੌ ਰੁਪਇਆ ਦੇ ਦੇ।
ਦਵਾਈ ਉਹ ਲਿਆਉਣੀ ਆ।
ਅਰੇ ਦਵਾਈ ਲੈ ਆਊਗਾ, ਮਰ ਮਰ ਜੂਗਾ, ਨਹੀਂ ਆਪਣੇ ਗਲ ਪੈ ਜੂਗਾ।
ਕਹਿ ਦੇ
ਦੇ ਦੇ ਦੇ ਸੌ।
ਬੇਬੇ ਤੇਰੇ ਕਹਿਣ ਤੇ ਦੇ ਦਿੰਦਾ ਗਾ। ਊਂ ਜੀ ਤਾਂ ਨਹੀਂ ਕਰਦਾ ਇਹਨੂੰ ਦੇਣ ਨੂੰ, ਜਿਹੜਾ ਲੱਛਣ ਆ ਇਹਦੇ।
ਜ ਜ ਜ ਜ ਜੀਨਾ ਜੂਨਾ ਨਹੀਂ ਪਾਉਂਦੀ, ਉਹ ਰੀਲਾਂ ਬਣਾਉਂਦੀ ਆ, ਰੀਲਾਂ।
ਆਲਾ ਫੜ, ਬਾਕੀ ਲਿਆ ਕੇ ਮੋੜ ਦੀ।
ਬਣ ਗਿਆ ਕੰਮ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਚੱਲ ਮਾਤਾ, ਮੈਂ ਖੇਤ ਨੂੰ ਜਾ ਕੇ ਆਉਣਾ, ਖੇਤ ਗੇੜਾ ਮਾਰ ਕੇ ਆਉਣਾ। ਚੰਗਾ, ਪਾਣੀ ਛੱਡ ਕੇ ਆਇਆ ਸੀ ਮੈਂ, ਚਾਹ ਪੀਣ ਆਇਆ ਸੀਗਾ, ਚਾਹ ਵੀ ਨਹੀਂ ਪਈ ਨਾ, ਰੌਲਾ ਪਾ ਪਾ ਕੇ ਨਾ ਜਲੂਸ ਕੱਢ ਰੱਖਿਆ ਗਾ।
ਦੋ ਸੌ ਰੁਪਈਆ ਇਹਨੂੰ ਹੋਰ ਲੈ ਲਈ,
ਨਾਲੇ ਬਹੂ ਨੂੰ ਕਹਿ ਜੀ ਚਾਹ ਦੇ ਜੂਗੀ ਮੈਨੂੰ ਘੁੱਟ।
ਆ ਪਰੇ ਕਰਾਂਗੇ ਕੰਮ।
ਸਮਾਨ ਲਿਆਵਾਂਗੇ।
ਬਾਇਆ ਬਾਇਆ, ਮੈਂ ਲੈਣਾ। ਬੀਬੀ ਜੀ, ਇਹ ਜੇ ਕਦੋਂ ਹੈ ਦੋਨੇ ਮਲੰਗ?
ਬਸ ਕੀ ਦੱਸਾਂ ਪੁੱਤ ਤੈਨੂੰ,
ਨਸ਼ੇੜੀ ਹੈ, ਨਸ਼ੇ ਕਰਦਾ ਸੀਗਾ ਤੇਰਾ ਛੋਟਾ ਮੁੰਡਾ ਇਹ ਆਪ।
ਐਨੇ ਤਾਂ ਮੈਨੂੰ ਨਸ਼ਿਆਂ ਨੇ ਤਪਾ ਲਿਆ। ਵੱਡਾ ਆਉਂਦਾ ਮੇਰੇ ਲਵੇ ਦੋ ਮਿੰਟ, ਉਹ ਤਾਂ ਨਹੀਂ ਗੱਲ ਸੁਣਦਾ।
ਉਹ ਬ- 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 ਵੱਡਾ ਦਾ ਆਪ ਉਹ ਹੈ ਤੀਵੀਂ ਥੱਲੇ ਲੱਗ- ਲੱਗਿਆ ਹੋਇਆ, ਛੋਟੇ ਦੀ ਗੱਲ ਸਹੀ ਹੈ। ਜਿਹੜੀ ਅ- ਉਹਦੀ ਘਰ ਵਾਲੀ ਉਹਦੇ ਰੀਲਾਂ ਬਣਾਉਂਦੀ ਹੈ ਕਿ ਸਾਰੇ ਪਿੰਡ 'ਚ ਰੌਲਾ ਪੈ ਰਿਹਾ ਹੈਗਾ, ਸ- ਸ- ਸਾਰੇ ਫੋਨਾਂ 'ਚ ਰੀਲਾਂ ਆਉਂਦੀਆਂ ਨੇ ਉਹਦੀਆਂ ਤੇ ਗੰਦ ਪਾ ਰੱਖਿਆ ਸੀ ਉਹਦਾ।
ਅੱਛਾ,
ਪਤਾ ਨਹੀਂ ਗਵਾਂਢੀਆਂ ਦਾ ਬੇੜਾ ਵਹਿ ਗਿਆ ਜਿਹੜਾ ਤੁਹਾਡੇ ਲਵਾਤਾ ਮੈਨੂੰ ਕੰਮ ਤੇ। ਪ- ਪ- ਪੈਸਾ ਤਾਂ ਦਿੰਦੇ ਨਹੀਂ ਹੈਗੇ ਤੁਸੀਂ।
ਕੀ ਕਹਾਂ ਪੁੱਤ, ਮੈਂ ਮੈਂ ਆਪ ਮੰਜੇ ਤੇ ਪਈ ਆਂ, ਬਥੇਰਾ ਕਹਿਨੀ ਆ ਇਹਨਾਂ ਨੂੰ ਵੀ ਦੇ ਦਿਆ ਕਰ ਪੈਸੇ। ਚੱਲ
ਉਹ ਦਿ- ਦਿ- ਦਿੰਦਾ ਤਾਂ ਹੈ ਨਹੀਂ, ਕੀ ਕਰਾਂ ਹੁਣ ਮੈਂ? ਸ ਸ
ਚੱਲ ਮੈਂ ਹੁਣ ਸਮਝਾਉਂਗੀ ਉਹਨੂੰ, ਕੋਈ ਨਾ।
ਉਹਨੂੰ ਕਹੀ ਕਿ ਦ- ਦ- ਦੋ ਸੌ ਰੁਪਏ ਦੀ ਲ- ਲੋੜ ਹੈ, ਮੈਂ ਵੀ ਜਾਣਾ, ਮੇਰੀ ਵੀ ਘਰ ਵਾਲੀ ਹੈਗੀ ਹੈ।
ਕੋਈ ਨਾ ਪੁੱਤ, ਮੈਂ ਕਹਿ ਦੂੰਗੀ ਉਹਨੂੰ ਮੁੰਡੇ ਨੂੰ, ਵੱਡੇ ਨੂੰ।
ਹਾਂ,
ਉਹ ਛੋਟਾ ਤੈਨੂੰ ਪਤਾ ਉਹ ਤਾਂ ਨਸ਼ੇੜੀ ਆ।
ਛ- ਛ- ਛੋਟਾ ਦਾ ਮਲੰਗ ਆ, ਸਵੇਰੇ ਖਾ ਲੈਂਦਾ, ਤੜਕੇ ਹੱਗ ਲੈਂਦਾ, ਹੋਰ ਤਾਂ ਉਹਦੇ ਲਈ ਵੀ ਕੋਈ ਕੰਮ ਨਹੀਂ ਹੈਗਾ। ਉਹ ਜਿਹੜੀ ਨ- ਨ- ਨੂੰਹ ਰਾਣੀ ਆ, ਉਹ ਠੁਮਕੇ ਜੇ ਮਾਰਦੀ ਹੈ, ਸਾਰੇ ਪਿੰਡ ਨੇ ਲੈ ਲੈ ਸਵਾਦ ਚੱਕ ਰੱਖੀਆਂ ਨੇ।
ਮੈਂ ਕੀ ਕਹਾਂ ਪੁੱਤ ਉਹਨੂੰ, ਉਹ ਅੱਡ ਮੈਨੂੰ ਵੱਢ ਖਾਊ ਵਾਂਗੂ ਪੈਂਦੀ ਆ। ਪਾਣੀ ਦੀ ਘੁੱਟ ਤਾਂ ਨਹੀਂ ਦਿੰਦੀ, ਰੋਟੀ ਤਾਂ ਨਹੀਂ ਦਿੰਦੀ, ਉਹ ਵੀ ਮੈਥੋਂ ਕੰਮ ਕਰਾਉਂਦੀ ਰਹਿੰਦੀ ਹੈਗੀ।
ਕ- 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 ਕੁਛ ਨਹੀਂ ਹੁੰਦਾ, ਛੋਟੇ ਵਾਲੇ ਦੋ ਭੁੱਕੀ ਦੇ ਕਾਰਡ ਮਾਰਿਆ ਕਰ ਸਵੇਰ ਨੂੰ, ਤੂੰ ਤਾਂ ਕੁੱਟਦੀ ਫਿਰੇਂਗੀ ਦੋਨਾਂ ਨੂੰ।
ਵੇ ਕਿਹੜੇ ਭੁੱਕੀ ਦੇ ਗੱਲ, ਮੇਰੀ ਦਵਾਈ ਪੂਰੀ ਆ ਜਾਵੇ ਉਹੀ ਵਾਧੂ ਆ।
ਕ- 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 ਕੁਛ ਨਹੀਂ ਹੁੰਦਾ, ਚੋਰੀ ਡੱਬੇ 'ਚ ਖਾ ਲਿਆ ਕਰ, ਬਹੂ ਜੀ ਦੇ ਤਾਂ ਜੁੰਡੇ ਆਈ ਜਾਣਗੇ। ਹਾਂ,
ਉਹਨੇ ਅੱਡ ਬਹੂ ਜੀ ਨੇ ਕਾਲਾ ਮੂੰਹ ਕਰਾ ਰੱਖਿਆ ਗਾ, ਕੀ ਆਖਣਗੇ ਲੋਕ ਮੈਨੂੰ।
ਉਹਦਾ ਦ- ਉਹਦਾ ਦੀਂਦਾ ਹੀ ਹੈ, ਮੈਨੂੰ ਵੀ ਦੀਂਦਾ ਉਹਦਾ, ਮੇਰੀ ਵੀ ਬੇਇੱਜ਼ਤੀ ਹੁੰਦੀ ਹੈ। ਮੇਰੀ ਘਰ ਵਾਲੀ ਕਹਿੰਦੀ ਕਿਹੇ ਜਿਹੇ ਮਲੰਗਾ ਦੇ ਫਸਿਆ। ਚੱਲ ਮੈਂ ਤਾਂ ਕੰਮ ਕਰਦਾ ਹੁਣ ਜਾ ਕੇ, ਪੈਸੇ ਦੇ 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 ਦਿਓ ਹੱਥਾਂ ਤੱਕ, ਨਹੀਂ ਤਾਂ ਮੈਂ ਉਹਦਾ ਟਿੰਡ ਪੌੜੀ ਚੱਕ ਕੇ ਆਦਾ ਉੱਡ ਜੂ।
ਉਹ ਵੱਡੇ ਤੋਂ ਪੁੱਛ ਲਈ ਪੈਸੇ, ਵੱਡੇ ਹੀ ਦਊਗਾ ਪੈਸੇ ਤੈਨੂੰ।
ਹਾਂ, ਚ- ਚ- ਚੱਲ ਠੀਕ ਆ, ਜਿਹੜੀ ਗੱਲ ਕੀ ਹੈ, ਦੋ ਮਾਰ ਭੁੱਕੀ ਦੇ ਕਾਲ ਖੜੀ ਹੋ ਜਾਏਗੀ ਤੂੰ ਆਪੀ।
ਲੈ ਕਹਤਾ ਭੁੱਕੀ ਦੇ ਕਾਰਡ ਮਾਰ ਦੋ। ਇਹ ਅੱਡ ਸਿਰੇ ਲਾਉਂਦਾ ਗੱਲਾਂ ਨੂੰ। ਮੇਰੀ ਦਵਾਈ ਆ ਜੇ ਪੂਰੀ ਉਹੀ ਵਾਧੂ ਆ। ਸਿਰ ਦੁਖਦੇ ਦੀ ਗੋਲੀ ਤਾਂ ਬਹੂ ਜੀ ਨੇ ਦੋ ਦਿਨ ਹੋ ਗਏ ਮੰਗਦੀ ਨੂੰ, ਉਹ ਨਹੀਂ ਦਿੱਤੀ ਹੈਗੀ। ਇਹ ਅੱਡ ਸਿਰੇ ਲਾਉਂਦਾ ਗੱਲਾਂ। ਪਤਾ ਨਹੀਂ ਰਾਮੂ ਕਿੱਥੇ ਵਗ ਗਿਆ, ਨਾ ਤਾਂ ਨੀਰਾ ਪਾ ਕੇ ਗਿਆਗਾ ਮੱਝਾਂ ਨੂੰ, ਗੋਹਾ ਗੋਹਾ ਉੱਥੇ ਹੀ ਪਿਆਗਾ, ਇਹਦਾ ਵੀ ਸਰਿਆ ਪਿਆ। ਨੀ ਅਮਨ, ਅਮਨ,
ਨਹੀਂ ਹਾਂ ਦੱਸ ਕੀ ਆ, ਸਾਰਾ ਦਿਨ ਕਿਉਂ ਕੰਨ ਖਾਦੇ ਆ?
ਨੀ ਮੇਰੀ ਗੱਲ ਸੁਣ, ਆ ਰਾਮੂ ਕਿੱਥੇ ਗਿਆ? ਉਹ ਤੋਂ ਗੋਹਾ ਕੂੜਾ ਸਟਿਆ ਲਾ, ਐਵੇਂ ਦੇ ਐਵੇਂ ਪਿਆ ਦੇ ਕਿਵੇਂ ਗਾਹ ਪਾਇਆ ਪਿਆਗਾ।
ਨਾ ਪਹਿਲਾਂ ਰਾਮੂ ਮੈਨੂੰ ਦੱਸ ਕੇ ਜਾਂਦਾ ਹੁੰਦਾ ਵੀ ਮੈਂ ਵਗ ਜਾ ਮੈਡਮ ਜਾਣਾ। ਤੁਸੀਂ ਮੇਰੀ ਇੱਜ਼ਤ ਘਟਾ ਰੱਖੀ ਆ, ਉਹ ਵੀ ਨੀ ਕੁਛ ਸਮਝਦਾ ਹੈਗਾ ਮੈਨੂੰ ਜਿਹੜਾ ਇਸ ਘਰ ਦਾ ਸੀਰੀ ਆ।
ਨੀ ਮੈਂ ਕੀ ਕਰਾਂ, ਜੇ ਮੈਂ ਸਿੱਟਣ ਵਾਲੀ ਹੋਵਾਂ ਗੋਹਾ ਕੂੜਾ ਨਾ ਮੈਂ ਸਿੱਟ ਦਿੰਦੀ। ਜਾ ਪੁੱਤ ਬਣ ਕੇ ਉਹਨੂੰ ਰਾਮੂ ਨੂੰ ਲਿਆ ਬੁਲਾ ਕੇ, ਕਿੱਥੇ ਬੈਠਾਗਾ ਉਹ।
ਬੇਬੇ ਤੂੰ ਨਾ ਡਰਾਮੇ ਜੇ ਨਾ ਕਰਿਆ ਕਰ, ਮੈਂ ਚੰਗੀ ਤਰ੍ਹਾਂ ਜਾਣਦੀ ਆ ਕੰਮ ਵਾਲੀ ਨੂੰ ਤੈਨੂੰ। ਹੂੰ।
ਤੈਨੂੰ ਤਾਂ ਮੇਰੇ ਡਰਾਮੇ ਲੱਗਦੇ ਨੇ।
ਕਰਦੀ ਆ ਗੱਲਾਂ।
ਮਸਾਂ ਤਾਂ ਮਾੜੀ ਮੋਟੀ ਦਵਾਈ ਖਾ ਕੇ ਮੈਂ ਹੁਣ ਇਸ ਤਰ੍ਹਾਂ ਬੈਠਣ ਜੋਗਰੀ ਹੋਈ ਆਂ, ਨਹੀਂ ਤਾਂ ਮੈਂ ਸਾਰਾ ਦਿਨ ਬਿਸਤਰੇ ਨਹੀਂ ਉਹ ਕਰ ਰੱਖੀ ਤੀਗੀ।
ਬੇਬੇ, ਮੈਂ ਇੱਕ ਗੱਲ ਕਹਾਂ, ਤੇਰੇ ਗੋਡੇ ਨਾ ਖੜਿਆ ਕਰਨ, ਆ ਜਿਹੜੀ ਤੇਰੀ ਜੀਭ ਚੱਲਦੀ ਆ ਨਾ ਲੁਤਰੋਂ, ਇਹੀ ਖੜ ਜਾ ਕਰੇ, ਮੈਂ ਤਾਂ ਕਹਿਨੀ ਆ।
ਨੀ ਮੈਂ ਤੈਨੂੰ ਕੀ ਕਹਿਤਾ ਲੁਤਰੋ ਨੂੰ? ਮੈਂ ਤਾਂ ਤੈਨੂੰ ਪੁੱਤ ਪੁੱਤ ਕਰਦੀ ਆਂਗੀ।
ਮੈਨੂੰ ਮੈਨੂੰ ਪਤੀ ਆ ਜਿਹੜੀਆਂ ਤੂੰ ਮੇਰੇ ਘਰ ਵਾਲੇ ਦੇ ਉਂਗਲਾਂ ਲਾਉਣੀ ਆ ਮੇਰੇ ਖਿਲਾਫ। ਹਾਂ, ਉਹ ਪਤਾ ਮੈਨੂੰ ਕਿੰਨਾ ਬੋਲਦਾ ਗਾ, ਤੇ ਮੈਂ ਉਹ ਮਿੰਨਤਾਂ ਜੀਆਂ ਕਰਨ ਲੱਗ ਗਿਆ ਤਾਂ ਰਹਿ ਪਈ, ਨਹੀਂ ਤਾਂ ਹੁਣ ਬੈਗ ਚੱਕ ਕੇ ਆਪਦੇ ਪੇਕੀ ਨੂੰ ਵਗ ਜਾਂਦੀ।
ਚੱਲ ਮੈਥੋਂ ਗਲਤੀ ਹੋ ਗਈ, ਤੇ ਤੂੰ ਐਂ ਕਰ, ਰਾਮੂ ਨੂੰ ਲਿਆ ਭਾਲ ਕੇ।
ਬੇਬੇ, ਤੈਨੂੰ ਇੱਕ ਗੱਲ ਕਹਾਂ, ਮੈਥੋਂ ਨੀ ਭਾਲਣਾ ਜਾਇਆ ਜਾਂਦਾ, ਆਪੇ ਆ ਜਾਊਗਾ। ਮੈਂ ਤੈਨੂੰ ਇੱਕ ਗੱਲ ਕਹਾਂ, ਜੇ ਤੂੰ ਮਾੜਾ ਮੋਟਾ ਹੱਥ ਪੱਲਾ ਹਿਲਾ ਲਿਆ ਕਰੇ, ਆ ਗੋਹਾ ਸਿੱਟ ਲਿਆ ਕਰੇ, ਤਾਂ ਤੇਰੇ ਗੋਡੇ ਵਧੀਆ ਚੱਲਣ ਲੱਗ ਜਾਣ। ਇਹ ਤਾਂ ਨਾ ਤੇਰੇ ਗੋਡੇ ਤਾਂ ਖੜ ਜਾਂਦੇ ਆ।
ਇਹਦੇ ਨਾਲ ਇਹਦੇ ਨਾਲ ਕੀ ਦਿਮਾਗ ਮਾਰਾ, ਤਾਂ
ਮੈਨੂੰ ਲੱਗਦਾ ਰਾਮੂ ਵੀ ਆ ਆਉਂਦਾ ਗਾ।
ਕੰਧ 'ਚ ਟੱਕਰਾਂ ਮਾਰ ਲਾ, ਉਹੀ ਇਹਦੇ ਨਾਲ ਮਾਰ ਲਾ।
ਬੇਬੇ, ਤੂੰ ਪੁੱਛਦੀ ਕਿਹਨੂੰ ਆ? ਜੇ ਕੰਧ 'ਚ ਸਿਰ ਮਾਰਨਾ ਮਾਰ ਲਾ ਫੇਰ। ਆਓ ਆਉਂਦਾ ਰਾਮੂ ਵੀ ਵਿਚਾਰਾ।
ਕਿੱਥੋਂ ਆ ਗਿਆ ਬੇ ਤੂੰ, ਕਿੱਥੋਂ ਆਇਆ ਹੁਣ?
ਕਿ ਕਿ ਕੈਸੀ
ਬੇ ਰਾਮੂ, ਇੱਕ ਗੱਲ ਦੱਸਾਂ, ਨਾਲੇ ਨਾ ਤੂੰ ਸੁੱਕੀ ਸਾਂਦੀ ਥੱਲੇ ਨਾ ਬੈਠਿਆ ਕਰ, ਆ ਮੰਜੇ ਤੇ ਬਹਿ ਜਾ, ਇੱਧਰ ਨੂੰ ਹੋ ਜਾ ਬੇਬੇ।
ਕੀ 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 ਹੋ ਗਿਆ? ਕੀ ਹੋ ਗਿਆ ਸਰਦਾਰਨੀ, ਕੀ ਹੋ ਗਿਆ ਜੀ?
ਸਾਰਾ ਮੰਜਾ ਰੋਕੀ ਬੈਠੀ ਆ।
ਬੇ ਕੀ ਹੋਣਾ ਤੀ, ਆ ਤੈਨੂੰ ਦੀਂਦਾ ਨੀ?
ਲੈ ਦੱਸ ਦੋ ਇਹਨੂੰ ਕੀ ਹੋ ਗਿਆ।
ਆ ਦੇਖ ਗੋਹਾ ਕਿਵੇਂ ਪਿਆ, ਉਹ ਮੱਝਾਂ ਹੀ ਖੜੀਆਂ ਨੇਗੀਆਂ, ਨਾ ਤੂੰ ਕੁਛ ਪਾ ਕੇ ਗਿਆ ਉਹਨਾਂ ਨੂੰ।
ਇਹ ਇਹ ਕਾਹਦੇ ਵਾਸਤੇ ਲ- ਲਿਆਂਦੀ ਹੈਗੀ?
ਲੈ ਆ ਆਖਿਆ ਸੀ ਮੈਂ ਤੈਨੂੰ, ਸੀ ਇਹਨੂੰ ਸੀਰੀ ਨੂੰ ਵੀ ਸਿਰ 'ਚ ਚੜਾਤਾ, ਸਿਰ 'ਚ ਗਲੀਆਂ ਕਰਨ ਲੱਗ ਗਿਆ ਹੁਣ ਇਹ।
ਹਾਂ, ਕਿ- ਕਿ- ਕਿਉਂ ਮੈਂ ਮੈਂ ਕੋ ਚੱਕਾ ਗ- ਗ- ਗੋਹਾ ਨਾ
ਤੇ ਪੈਸੇ ਕਿਵੇਂ ਫੜ ਲੈਣਾ? ਮਹੀਨੇ ਦੀ ਮਹੀਨੇ ਤਨਖਾਹ ਲੈਣਾ ਤੂੰ। ਹਾਂ,
ਟ- ਟੱਟੂ।
ਐਂ ਅਮਲੀ ਚ ਪੈਸੇ ਫੜਾਏ ਫਸਾ ਕੇ ਖੜਾ ਲਏ, ਦੇਊਗਾ ਪਤਾ ਨਹੀਂ ਨਾ ਮੇਰਾ ਹਾਲ। ਹੂੰ ਸਮਾਨ ਦੀ ਤੋੜ ਤਾਂ ਲੱਗੂ, ਕੋਈ ਗੱਲ ਨਹੀਂ ਮੇਰਾ ਪੁੱਤ, ਉਦੋਂ ਲੈਣ ਆਊਗਾ। ਪਹਿਲਾਂ ਤਾਂ ਕਹੂੰਗਾ ਉਹਨੂੰ ਦੇ ਪੈਸੇ, ਫੇਰ ਦੂੰ ਸਮਾਨ। ਨਾਲੇ ਦਿੰਦਾ ਐਤਕੀ ਸਮਾਨ ਨੇ, ਉਹ ਤੋਂ ਪੈਸੇ ਕਢਾਊਂ ਉਹਦੇ। ਕੋਈ ਨਾ, ਮੇਰੇ ਪੈਸੇ ਤਾਂ ਕਿੱਧਰ ਜਾਂਦੇ ਆ, ਦੁੱਧ ਪੀ ਜਾਂਦੇ ਆ ਉਹ ਤਾਂ। ਕਢਾਈ ਲੈਣੇ ਮੈਂ ਤਾਂ, ਕੋਈ ਨਾ।
ਮੈਂ ਕਹਿੰਦੀ ਸੀ ਅ, ਅ, ਬਾਈ, ਮੇਰੇ ਨਾਲ ਇੰਸਟਾਗ੍ਰਾਮ ਤੇ ਰੀਲ ਬਣਾ ਲਾ।
ਅ, ਜੇ ਮੇਰੀ ਕ- ਕ- ਘਰ ਵਾਲੀ ਦੇਖ ਲਈ ਫੇਰ ਮੇਰੇ ਤਾਂ ਚਿੱਤੜ ਕੁੱਟੇ ਜਾਣਗੇ।
ਕਰੇ ਜੀ ਗੱਲ ਕਰਦਾ ਦੋਨੇ ਹੀ, ਕੁਛ ਨਹੀਂ ਹੁੰਦਾ। ਤੇਰੇ ਘਰ ਵਾਲੀ ਨੂੰ ਕੌਣ ਦੱਸੂਗਾ ਨਾਲੇ?
ਅ, ਅ, ਫਿਰ ਮੇਰੀ ਗ- ਗ- ਗੱਲ ਸੁਣ, ਮੇਰੀ ਨਾ ਇੱਕ ਸਹੇਲੀ ਆ, ਮੇਰੀ ਘਰ ਵਾਲੀ ਨੂੰ ਪਤਾ ਨਹੀਂ, ਉਹ ਗੁੱਸੇ ਹੋ ਰਹੀ ਹੈ ਮੜੀ, ਉਹਦੇ ਨਾਲ ਬਣਾ ਦੀ।
ਹਾਂ,
ਆਹ ਸਹੇਲੀ ਹੈ ਮੇਰੀ।
ਹਾਏ ਸੱਚੀ?
ਅ, ਉਹ ਗਾਣਾ ਲਾ ਦੀ, ਜਦੋਂ ਯਾ- ਯਾਦ ਸੱਜਣਾ ਦੀ ਆਈ ਵਿਛੋੜੇ ਤਾਂ ਪੈਣਗੇ।
ਹੈਂ, ਇਹ ਸੱਚੀ ਤਾਂ ਇੰਸਟਾਗ੍ਰਾਮ ਤੇ ਬਾਹਲੀ ਫੇਮਸ ਅੰਨਿਆ, ਸੱਚੀ ਤੇਰੀ ਸਹੇਲੀ ਆ?
ਆ ਔਰ
ਓਏ, ਤੂੰ ਤਾਂ ਉਹੀ ਸਾਡੀਆਂ ਕੁੜੀਆਂ 'ਚ ਹੱਥ ਮਾਰੀ ਆ ਨਾ ਅੰਨਿਆ, ਤੂੰ ਤਾਂ ਅੱਧੀ ਪ੍ਰਾਪਰਟੀ ਦਾ ਮਾਲਕ ਆ।
ਤੇ ਤਾਂ ਹੀ ਤਾਂ ਕਹਿਣਾ ਗਵਾਂਢੀਆਂ ਦਾ ਬੇੜਾ ਬਹਿ ਗਿਆ ਜਿਹੜਾ ਤੁਹਾਡੇ ਨੰਗਾਂ ਦੇ ਲਵਾ ਦਾ ਮੈਨੂੰ।
ਫਿਰ ਤੈਨੂੰ ਕੰਮ ਕਰਨ ਦੀ ਕੀ ਲੋੜ ਆ ਜਦੋਂ ਤੇ ਇਹਦੇ ਕੋਲ ਤਾਂ ਥਾਰ ਗੱਡੀ ਆ, ਥਾਰ।
ਉਹ- ਉਹਦਾ ਮੈਨੂੰ ਪਤਾ, ਮੈਂ ਪੈਸੇ ਮੈਂ ਹੀ ਦਿੱਤੇ ਸੀ ਇਹਨੂੰ।
ਹਾਏ ਸੱਚੀ ਵੇ, ਮੇਰੇ ਨਾਲ ਇੱਕ ਰੀਲ ਤਾਂ ਬਣਾ ਲਾ।
ਹੋਰ ਤੇ ਚੱਲ ਇਹ ਆ ਇਹਨੂੰ ਵਿੱਚ ਜ਼ਰੂਰ ਲੈ ਕੇ ਆਉਣਾ।
ਕਿ ਕਿਹੜਾ ਗਾਣਾ? ਇਹ ਇਹਨੂੰ ਪਰਾਂ ਕਰਦੇ ਤਾਂ ਪਹਿਲੀ ਫੇਮਸ ਆ, ਮੈਨੂੰ ਕਰਾ ਦੇ ਫੇਮਸ।
ਤੇ- ਤੇ ਚੱਲ।
ਰਮੂ, ਗੀਤ ਕਿਹੜਾ ਲਾਵਾਂ?
ਅ- ਅ- ਉਹ ਲਾ ਦੇ, ਜੇ ਜੇ- ਜੇ ਤੂੰ ਨੱਚੀ ਨਾ ਮੇਰੇ ਨਾਲ ਲਹਿੰਗੇ ਤੇ ਸ਼- ਸ਼- ਸ਼ਰਾਬ ਡੋਲ ਦੂੰ।
ਠੀਕ ਹੈ, ਤੂੰ ਗਾਏਗਾ?
ਮੈਂ ਗਾ ਦੂੰ, ਸੁਰ ਤਗੜਾ ਮੇਰਾ।
ਬਸ ਠੀਕ ਆ, ਚੱਲ।
ਸਟਾਰਟ ਕਰਤੀ?
ਹਾਂ, ਕਰਤੀ।
ਜੇ ਜੇ- ਜੇ ਤੂੰ ਨ- ਨ- ਨੱਚੀ ਨਾ ਮੇਰੇ ਨਾਲ ਗ- ਗ- ਗੋਰੀਏ ਲ ਲ ਲ ਲ ਲ ਲ।
ਮੇਰਾ ਸਾਲਿਆ ਹੀ ਕਰੀ ਜਾਂਦੇ ਹੋਗੇ ਹੈ?
ਆ, ਲ- ਪਤਾ ਨਹੀਂ।
ਆਈ ਕਰਦੀ ਨਹੀਂ।
ਜੀ ਕੁਛ ਨਹੀਂ, ਉਹ ਤੇ ਕਰੇਲ ਬਣਾਉਂਦੇ ਸੀਗੇ।
ਮੈਂ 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 ਤਾਂ ਗੋਹਾ ਗੋਹਾ ਚੱਕਦਾ, ਮੈਂ ਤਾਂ ਜਾਨਾ।
ਸ਼ਰਮ ਨਹੀਂ ਆਉਂਦੀ ਤੈਨੂੰ? ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖੀ ਹੈਗੀ, ਭਈ ਨਾਲ ਰੀਲਾਂ ਪਾਉਣੀ ਹੈਗੀ।
ਜੀ ਦੇਖੀ, ਫਿਰ ਕੀ ਹੁੰਦਾ? ਦੇਖੀ, ਮੈਂ ਤਾਂ ਅੱਜ ਹੀ ਰੀਲ ਪਾਈ ਸੀਗੀ।
ਭਾਈ ਸੀ ਅੱਜ ਹੀ ਰੀਲ ਮਾਰੂ ਲਪੜਾ ਹੁਣ ਚੱਕ।
ਹਾਂ, ਤਾਂ ਮੈਂ ਅਪਲੋਡ ਵੀ ਨਹੀਂ ਕਰੀ।
ਉਹ ਚ ਚ ਚ- ਚੱਲ ਕੋਈ ਨਾ, ਕਾਹਨੂੰ ਕਾਹਨੂੰ ਰਹਿਣ ਦੇ, ਮਾਰਦਾ।
ਉਹ ਤੂੰ ਕੰਮ ਕਰ ਲੈ ਜਾ ਕੇ ਉਧਰ।
ਓਏ ਕੰਮ ਕੰਮ ਵੀ ਵੀ ਕਰ ਲੂਗਾ, ਰਹਿਣ ਦੇ ਯਾਰ ਕਾਹਨੂੰ।
ਨਹੀਂ, ਜਗੋ ਜਾ ਕੇ ਜਾ ਉਧਰ।
ਉਹਦਾ ਯਾਰ ਉਹ ਬਣਾਉਂਦੀ ਸੀਗੀ, ਕਾਹਨੂੰ।
ਪਸ਼ੂਆਂ ਦੇ ਰਹਿ ਕਰਦੇ ਘਰੇ ਵੜਨ ਦੀ ਹਿੰਮਤ ਕਿਤੇ ਹਿਸਾਬ ਲੈ ਲਿਆ ਆਪਦਾ।
ਵੇ ਮੁੰਡਿਆ, ਕੀ ਰੌਲਾ ਜਿਹਾ ਪਾ ਰੱਖਿਆਗਾ?
ਕ- ਕ- ਕਾਹਨੂੰ ਕੁੜਦਾ ਯਾਰ। ਆ ਮ ਮ ਮੜਾ ਕੋਈ।
ਆ ਸ਼ਰਮ ਲਾ ਰੱਖੀ ਆ ਭਈ ਭਈ ਨਾਲ ਰੀਲਾਂ ਪਾਉਂਦੀ ਹੈਗੀ।
ਫੇਰ ਕੀ ਹੁੰਦਾ ਯਾਰ?
ਇਹ ਤਾਂ ਜਮੀ ਨੀ ਸ਼ਰਮ ਕਰਦੀ, ਲੋਕਾਂ ਦੇ ਵਿੱਚ ਇੰਨੇ ਨੇ ਗੱਲਾਂ ਕਰਾ ਰੱਖੀਆਂ ਨੇ ਇਹਨੇ ਤਾਂ।
ਬੇਬੇ ਸਮਝਾ ਲਿਆ ਕਰ ਮਾੜਾ ਮੋਟਾ ਦੋਵੀਂ ਇਹਨੂੰ।
ਮੈਂ ਸਮਝਾਵਾਂ ਇਹਨੂੰ? ਮੇਰੇ ਮਗਰ ਤਾਂ ਐ ਪੈਂਦੀ ਐ ਜਿਵੇਂ ਸੂਈ ਕੁੱਤੀ ਪੈਂਦੀ ਹੈਗੀ।
ਇਹਨੂੰ ਸਪੜਿਆਂ ਦੀ ਘਾਟ ਆ ਇਹਨੂੰ।
ਉਹ ਓਏ ਓਏ, ਮ ਮ ਮ ਮ- ਮ- ਮਾਰਦਾ ਕ- ਕਾਹਨੂੰ ਹੈ ਯਾਰ?
ਮਾਰਦਾ ਕਾਹਨੂੰ ਐ? ਤੂੰ ਕੰਮ ਕਰ ਲੈ ਆਪਦਾ ਓਏ,
ਉਹ ਤੇ ਤੇ- ਤੇ ਤੇ ਤੇਰੀ ਬੋਟੀ ਆ ਯਾਰ, ਕਾਹਨੂੰ।
ਸਾਡੇ ਘਰ ਦੇ ਰੌਲੇ ਚ ਨਾ ਬੋਲ।
ਵੇ ਮੁੰਡਿਆ, ਤੈਨੂੰ ਮੈਂ ਕਿਹਾ ਸੀ ਗੋਹਾ ਚੱਕ ਦੇ, ਤੂੰ ਗੋਹਾ ਨੀ ਚੱਕਿਆ, ਹੋ ਪਿਆ ਇਹਨਾਂ ਲੱਗ ਗਿਆ ਰੀਲਾਂ ਬਣਾਉਣ।
ਜਾ ਜਾ ਕੇ ਕੰਮ ਕਰ ਲੈ ਆਪਦਾ।
ਗ- ਗ- ਪ- ਪ- ਪੈਸੇ ਤੁਸੀਂ ਨਹੀਂ ਦਿੰਦੇ, ਚਾਹ ਤੁਸੀਂ ਨਹੀਂ ਦਿੰਦੇ, ਬੀੜੀ ਤੁਸੀਂ ਨਹੀਂ ਦਿੰਦੇ, ਜਰਦਾ ਤੁਸੀਂ ਨਹੀਂ ਦਿੰਦੇ।
ਵੇ ਤੂੰ ਤਾਂ ਖਾ ਕੇ ਵੀ ਕਹਿਣਾ ਵੀ ਮੈਂ ਖਾਇਆ ਕੀ ਹੈਗਾ।
ਉਹ ਤੂੰ ਕੰਮ ਕਰ ਲੈ ਜਾ ਕੇ ਓਏ,
ਕ- ਕ- ਕੀ ਕੀ ਕਰਾਂ, ਕ- ਕ- ਘਰੇ ਰੋਟੀ ਖਾ ਕੇ ਆਇਆ।
ਆ ਮੁੰਡਾ ਤੈਨੂੰ ਇੰਨੇ ਨੇ ਪੈਸੇ ਦਿੰਦਾਗਾ।
ਟੱਟੂ ਦੇ ਪੈਸੇ ਦਿੰਦਾ ਹੈ ਮੈਨੂੰ।
ਜਾ ਗੋਹਾ ਚੱਕ ਜਾ ਕੇ ਤੂੰ, ਸਾਰਾ ਗੋਹਾ ਚੱਕਣ ਵਾਲਾ ਪਿਆ ਗਾ।
ਗ- ਗੋ ਗ- ਗ- ਗੋਹਾ ਤੇ ਦੇ- ਦੇ- ਚੱਕ ਦੇਣਾ, ਰੋਟੀ ਦੇ ਦੀ ਮੈਨੂੰ ਟਾਈਮ ਨਾਲ।
ਉਹ ਤੂੰ ਗੋਹਾ ਚੱਕ ਲੈ ਜਾ ਕੇ ਗੋਹਾ। ਆ ਕਿਵੇਂ ਡੁਸਕਣ ਲੱਗੀ ਹੈਗੀ ਮਾਂ, ਦੇਖ ਲੈ ਕਿਵੇਂ ਸ਼ਰਮ ਲਾਈ ਆ ਇਹਨਾਂ ਨੇ।
ਵੇ ਮੁੰਡਿਆ, ਸਮਝਾ ਲੈ ਇਹਨੂੰ, ਇਹਨੇ ਮੂੰਹ ਕਾਲਾ ਕਰ ਰੱਖਿਆ ਹੈਗਾ ਲੋਕਾਂ ਦੇ ਵਿੱਚ।
ਛਿੱਤਰਾਂ ਦੀ ਘਾਟ ਆ, ਛਿੱਤਰਾਂ ਦੀ ਘਾਟ ਇਹਨੂੰ, ਹੋਰ ਕੁਝ ਨਹੀਂ।
ਮੈਂ ਕੀ ਕਹਾਂ, ਨਾ ਤਾਂ ਉਹ ਰਾਮੂ ਜਾਂ ਕੋਈ ਕੰਮ ਦਾਗਾ, ਨਾ ਇਹ ਕੰਮ ਦੀ ਆ। ਮੈਂ ਤਾਂ ਬਸ ਮਾੜੇ ਦਵਾਈ ਖਾ ਕੇ ਮਾੜੇ ਉੱਠੀ ਆ ਨਾ ਉੱਠੀ ਆ।
ਮੈਂ ਤਾਂ ਜੀ ਆਦੇ ਕੱਪੜੇ ਪਾ ਲਏ, ਕੱਪੜੇ ਪਾ ਲਏ, ਕਿੱਟ ਚ ਜਾਨੀ ਆਦੇ ਪੇਕੇ ਜਾਨੀ।
ਤੂੰ ਜਾ ਕੇ ਦਿਖਾ, ਘਰੋਂ ਪੈਰ ਪੱਟ ਕੇ ਦਿਖਾ ਬਾਹਰ ਕਿਵੇਂ ਜਾਨੀ ਆ ਤੂੰ।
ਮੈਂ ਨਹੀਂ ਰਹਿਣਾ ਬਸ ਹੁਣ।
ਤੂੰ ਪੈਰ ਪੱਟ ਕੇ ਦਿਖਾ ਬਾਹਰ
ਨਾ ਕੰਮ ਦੀ ਆ ਨਾ ਕਾਰ ਦੀ ਹੈਗੀ।
ਜਾਨੀ ਐ ਤੂੰ।
ਨਾਲ ਉਹ ਰਾਮੂ ਜੇ ਨਾਲ ਉਹ ਕੰਜਰੇ ਦੇ ਨਾਲ ਵੀਡੀਓ ਬਣਾਉਣ ਲੱਗ ਗਿਆ।
ਕੋਈ ਨਾ, ਮੈਂ ਇਹਨੂੰ ਮੈਂ ਸੁਧਾਰੂੰਗਾ, ਤੇਰੇ ਤੋਂ ਲੋਟ ਨਹੀਂ ਆਉਂਦੀ ਇਹ।
ਮੇਰੇ ਤਾਂ ਸੁਣਦੀ ਕਿੱਥੇ ਹੈਗੀ ਲੋਟ, ਮੈਂ ਇਹਨੂੰ ਕਿਵੇਂ ਕਰਾਂ?
ਕੋਈ ਨਾ, ਮੈਂ ਸੁਧਾਰੂੰਗਾ ਇਹਨੂੰ, ਮੈਂ ਦੇਖਦਾ ਇਹਨੂੰ।
ਪਾਣੀ ਦਾ ਗਲਾਸ ਮਸਾਂ ਫੜਾਉਂਦੀ ਹੈਗੀ।